ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਜੋ ਕੱਲ੍ਹ ਦਸ ਨੰਬਰ ਲੈਕਚਰ ਕਰਿਆ ਸੀਗਾ, ਠੀਕ ਹੈ, ਤੇ ਅੱਜ ਆਪਣਾ ਗਿਆਰਾਂ ਨੰਬਰ ਲੈਕਚਰ ਹੈਗਾ ਗਾ, ਠੀਕ ਹੈ ਜੀ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਜੋ ਵਿਧਾਤਾ ਸਿੰਘ ਤੀਰ ਜੀ ਦੇ ਬਾਰੇ ਕਰ ਰਹੇ ਸੀਗੇ, ਉਹਨਾਂ ਦੇ ਬਾਰੇ ਆਪਾਂ ਕੰਪਲੀਟ ਜਾਣਕਾਰੀ ਅੱਜ ਲੈ ਲਾਂਗੇ, ਠੀਕ ਹੈ। ਅੱਜ ਦੀ ਕਲਾਸ ਆਪਣੀ ਜ਼ਿਆਦਾ ਲੰਮੀ ਨਹੀਂ ਜਾਣ ਵਾਲੀ, ਕਿਉਂਕਿ ਇਹਨਾਂ ਜੋ ਮੇਨ ਮੇਨ ਪੁਆਇੰਟ ਉਹ ਥੋੜ੍ਹੇ ਰਹਿ ਚੁੱਕੇ ਹੈਗੇ। ਕੱਲ੍ਹ ਆਪਾਂ ਕਾਫੀ ਕੁਝ ਕਰ ਲਿਆ ਸੀਗਾ, ਹਨਾ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਉਹਦਾ ਜੋ ਪੀ ਡੀ ਐਫ ਸੀਗਾ ਕਲਾਸ ਦਾ ਆਪਣੀ ਦਾ, ਉਹ ਤੁਹਾਨੂੰ ਅਪਲੋਡ ਕਰਤਾ ਸੀਗਾ ਟੈਲੀਗ੍ਰਾਮ ਚੈਨਲ ਦੇ ਉੱਪਰ, ਠੀਕ ਹੈ। ਤੇ ਕੱਲ੍ਹ ਇੱਥੇ ਆਪਾਂ ਸਮਾਪਤ ਕਰਿਆ ਸੀਗਾ ਰੂਪ ਰਾਣੀ ਸ਼ਕੁੰਤਲਾ, ਠੀਕ ਹੈ ਜੀ, ਜੋ ਉਹਨਾਂ ਦਾ ਕਾਵਿ ਸੰਗ੍ਰਹਿ ਹੈਗਾ, ਉੱਨੀ ਸੌ ਅਠਤਾਲੀ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ। ਤਾਂ ਹੁਣ ਆਪਾਂ ਇਹਦੇ ਬਾਰੇ ਜਾਣ ਲੈਂਦੇ ਹੈਗੇ, ਠੀਕ ਹੈ ਜੀ। ਥੋੜ੍ਹਾ ਵੇਟ ਕਰਿਓ ਇੱਥੇ, ਬਸ ਮਟੇ ਕੇ ਆਪਾਂ ਹੁਣ ਸ਼ੁਰੂਆਤ ਕਰ ਲੈਂਦੇ ਹਾਂ ਕਲਾਸ ਦੀ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਜਿੱਥੋਂ ਕਲਾਸ ਆਪਾਂ ਸਮਾਪਤ ਕਰੀ ਸੀ, ਉੱਥੋਂ ਆਪਾਂ ਸ਼ੁਰੂ ਕਰ ਲੈਂਦੇ ਹੈਗੇ, ਠੀਕ ਹੈ ਜੀ। ਇਹਨਾਂ ਦਾ ਇਹ ਗਿਆਰਾਂ ਨੰਬਰ ਤੇ ਸੀਗਾ ਜੀ, ਇਹ ਗਿਆਰ੍ਹਵਾਂ ਇਹਨਾਂ ਦਾ ਕਾਵਿ ਸੰਗ੍ਰਹਿ ਸੀਗਾ ਰੂਪ ਰਾਣੀ ਸ਼ਕੁੰਤਲਾ, ਠੀਕ ਹੈ ਜੀ, ਜੋ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ। ਤੇ ਇਹਦੇ ਵਿੱਚ ਜੋ ਕਿ ਕਾਲੀਦਾਸ ਦੀ ਰਚਨਾ ਹੈਗੀ, ਕਾਲੀਦਾਸ ਦੀ ਰਚਨਾ ਸ਼ਕੁੰਤਲਾ, ਠੀਕ ਹੈ ਜੀ। ਤਾਂ ਇਹਨਾਂ ਦਾ ਪੰਜਾਬੀ ਅਨੁਵਾਦ ਕੀਤਾ ਹੋਇਆ ਹੈਗਾ, ਠੀਕ ਹੈ, ਪੰਜਾਬੀ ਅਨੁਵਾਦ ਕੀਤਾ ਹੋਇਆ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜੋ ਕਿ ਇਹ ਕਾਵਿ ਸੰਗ੍ਰਹਿ ਹੈਗਾ ਇਹਨਾਂ ਦਾ, ਇੱਥੇ ਤੁਸੀਂ ਨੋਟ ਕਰ ਲੈਣਾ ਹੈਗਾ। ਇਸ ਤੋਂ ਬਾਅਦ ਇਹਨਾਂ ਦਾ ਜੋ ਕਿ ਇਹ ਕਾਵਿ ਸੰਗ੍ਰਹਿ ਹੈਗਾ, ਇਹ ਆਜ਼ਾਦੀ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਪਹਿਲਾ ਪ੍ਰਕਾਸ਼ਿਤ ਕਾਵਿ ਸੰਗ੍ਰਹਿ ਇਹਨਾਂ ਦਾ ਇਹ, ਠੀਕ ਹੈ ਜੀ। ਬਾਅਦ ਪਹਿਲਾ ਪ੍ਰਕਾਸ਼ਿਤ ਕਾਵਿ ਸੰਗ੍ਰਹਿ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਨਾਂ ਦਾ ਜੋ ਕਿ ਅਗਲਾ ਕਾਵਿ ਸੰਗ੍ਰਹਿ ਹੈਗੇ, ਉਹਨਾਂ ਦੀ ਗੱਲ ਕਰ ਲੈਂਦੇ ਹੈਗੇ, ਠੀਕ ਹੈ ਜੀ। ਤਾਂ ਇਹਨਾਂ ਦਾ ਅਗਲਾ ਕਾਵਿ ਸੰਗ੍ਰਹਿ ਹੈਗਾ, ਉਹਦਾ ਨਾਮ ਹੈਗਾ ਜੀ ਕਾਲ ਕੂਕਾ, ਕਾਲ ਕੂਕਾ, ਠੀਕ ਹੈ ਜੀ। ਤਾਂ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ ਉੱਨੀ ਸੌ ਉਣੰਜਾ ਦੇ ਵਿੱਚ, ਠੀਕ ਹੈ। ਇਹਦੇ ਵਿੱਚ ਦੇਸ਼ ਵੰਡ ਦੇ ਸ਼ਰਨਾਰਥੀ ਸ਼ਰਨਾਰਥੀਆਂ ਦੀ ਦੁਰਦਸ਼ਾ ਦੁਰਦਸ਼ਾ ਨਾਲ ਸੰਬੰਧਿਤ ਇਹਨਾਂ ਦਾ ਇਹ ਕਾਵਿ ਸੰਗ੍ਰਹਿ ਹੈਗਾ, ਠੀਕ ਹੈ ਜੀ। ਇਸ ਗੱਲ ਨੂੰ ਤੁਸੀਂ ਨੋਟ ਕਰ ਲਿਓ, ਠੀਕ ਹੈ। ਇਸ ਤੋਂ ਬਾਅਦ ਅਗਲੇ ਕਾਵਿ ਸੰਗ੍ਰਹਿ ਦੀ ਗੱਲ ਕਰ ਲੈਂਦੇ ਹੁਣ ਆਪਾਂ ਇਹਨਾਂ ਦੀ। ਇਹਨਾਂ ਜੋ ਕਿ ਅਗਲਾ ਕਾਵਿ ਸੰਗ੍ਰਹਿ ਹੈ ਉਹਦਾ ਨਾਮ ਹੈਗਾ ਜੀ ਆਪਣਾ ਤੇਰਾਂ ਨੰਬਰ ਤੇ ਆਪਣਾ ਕਾਵਿ ਸੰਗ੍ਰਹਿ ਇਹਨਾਂ ਦਾ ਆ ਜਾਂਦਾ ਹੈਗਾ ਭਿੰਨੀ ਰੈਣੜੀਆਂ, ਠੀਕ ਹੈ ਜੀ, ਭਿੰਨੀ ਰੈਣੜੀਏ। ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ ਉੱਨੀ ਸੌ ਉਣਹੱਤਰ ਦੇ ਵਿੱਚ, ਠੀਕ ਹੈ। ਤੇ ਇਹ ਇਹਦੇ ਵਿੱਚ ਧਾਰਮਿਕ ਰਚਨਾਵਾਂ ਹੈਗੀਆਂ ਨੇ, ਠੀਕ ਹੈ ਜੀ। ਇਸ ਨੂੰ ਤੁਸੀਂ ਨੋਟ ਕਰ ਲਿਓ। ਅਗਲਾ ਕਾਵਿ ਸੰਗ੍ਰਹਿ ਆਪਾਂ ਹੁਣ ਲਿਖ ਲੈਂਦੇ ਹਾਂ ਇੱਥੇ। ਅੱਜ ਦੀ ਕਲਾਸ ਦੇ ਵਿੱਚ ਆਪਾਂ ਨੂੰ ਨਾਲ ਨਾਲ ਮਿਟਾਉਣਾ ਪੈ ਰਿਹਾ ਹੈਗਾ, ਇਸ ਕਰਕੇ ਥੋੜ੍ਹਾ ਐਡਜਸਟ ਕਰਿਓ, ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਸਿੱਖੀ ਦਾ ਚਾਨਣ, ਸਿੱਖੀ ਦਾ ਚਾਨਣ, ਜੋ ਕਿ ਪ੍ਰਕਾਸ਼ਿਤ ਹੋਇਆ ਸੀਗਾ ਜੀ ਉੱਨੀ ਸੌ ਅੱਸੀ ਦੇ ਵਿੱਚ, ਠੀਕ ਹੈ ਜੀ। ਤੇ ਇਹ ਇੱਕ ਮਹਾਂਕਾਵਿ ਹੈਗਾ, ਠੀਕ ਹੈ। ਤੇ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ ਇਹਨਾਂ ਦੀ ਮੌਤ ਤੋਂ ਬਾਅਦ, ਠੀਕ ਹੈ, ਮੌਤ ਤੋਂ ਬਾਅਦ ਪ੍ਰਕਾਸ਼ਿਤ ਹੋਇਆ, ਠੀਕ ਹੈ ਜੀ। ਤੇ ਇਹ ਜੋ ਕਿ ਆਪਣੀ ਨਿਰੰਕਾਰੀ ਲਹਿਰ ਨਾਲ ਸੰਬੰਧਿਤ ਹੈਗਾ ਜੀ ਇਹ ਆਪਣਾ ਮਹਾਂਕਾਵਿ, ਠੀਕ ਹੈ, ਨਿਰੰਕਾਰੀ ਲਹਿਰ ਨਾਲ ਸੰਬੰਧਿਤ, ਠੀਕ ਹੈ ਜੀ। ਨੈਕਸਟ ਲਿਖ ਲੈਂਦੇ ਹੁਣ ਆਪਾਂ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਇਹਨਾਂ ਦੇ ਆਜ਼ਾਦੀ ਤੋਂ ਪਹਿਲਾਂ ਪ੍ਰਕਾਸ਼ਿਤ ਕਾਵਿ ਸੰਗ੍ਰਹਿ ਸੀਗੇ, ਉਹਨਾਂ ਨੂੰ ਤੁਸੀਂ ਯਾਦ ਕਰਨ ਦੀ ਫੁੱਲ ਕੋਸ਼ਿਸ਼ ਕਰਨੀ ਹੈਗੀ, ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂਗੇ ਜੋ ਕਿ ਇਹਨਾਂ ਦਾ ਪ੍ਰਸਿੱਧ ਕਵਿਤਾਵਾਂ ਨੇ, ਠੀਕ ਹੈ ਜੀ, ਉਹਨਾਂ ਦੀ ਗੱਲ ਕਰ ਲੈਂਦੇ ਹੈਗੇ ਕਵਿਤਾਵਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਮਾਫੀਨਾਮਾ ਦੀ, ਮਾਫੀ ਨਾਮਾ, ਠੀਕ ਹੈ। ਇਹ ਇਹਨਾਂ ਦਾ ਆਖਰੀ ਕਵਿਤਾ ਜੀ ਇਹਨਾਂ ਦੀ, ਇਹ ਵਿਧਾਤਾ ਸਿੰਘ ਤੀਰ ਜੀ ਦੀ। ਤੇ ਵਾਰਿਸ ਸ਼ਾਹ ਨੂੰ ਸ਼ਰਧਾਂਜਲੀ ਇਹਦੇ ਵਿੱਚ ਪੇਸ਼ ਕੀਤੀ ਹੋਈ ਹੈਗੀ, ਭਾਵ ਕਿ ਭੇਟ ਕੀਤੀ ਹੈਗੀ। ਵਾਰਿਸ ਸ਼ਾਹ ਨੂੰ ਸ਼ਰਧਾਂਜਲੀ ਭੇਟ ਕੀਤੀ ਸੀ, ਠੀਕ ਹੈ। ਇਸ ਤੋਂ ਬਾਅਦ ਆਪਾਂ ਲਿਖਾਂਗੇ ਜੋ ਕਿ ਇਹਨਾਂ ਦੀ ਅਗਲੀ ਕਵਿਤਾ ਆ ਜਾਂਦੀ ਹੈਗੀ ਨਵੀਂ ਪੁਰਾਣੀ ਤਹਿਜ਼ੀਬ, ਠੀਕ ਹੈ ਜੀ। ਤਾਂ ਇਸ ਦੇ ਵਿੱਚ ਆਪਣੀ ਇਹ ਕਵਿਤਾ ਹੈਗੀ। ਤਾਂ ਵਿਧਾਤਾ ਸਿੰਘ ਤੀਰ ਜੀ ਨੇ ਇਸ ਤੋਂ ਬਾਅਦ ਤਿੰਨ ਵਾਰਾਂ ਹੋਰ ਲਿਖੀਆਂ ਸੀਗੀਆਂ, ਭਾਵ ਕਿ ਨਹੀਂ ਤਿੰਨ ਵਾਰਾਂ ਨੇ, ਠੀਕ ਹੈ। ਇਸ ਕਵਿਤਾ ਤੋਂ ਬਾਅਦ ਆਪਾਂ ਗੱਲ ਕਰਾਂਗੇ ਵਾਰਾਂ ਦੀਆਂ। ਵਾਰਾਂ ਤਾਂ ਇਹਨਾਂ ਦੀਆਂ ਤਿੰਨ ਵਾਰਾਂ ਸੀਗੀਆਂ ਜੀ, ਠੀਕ ਹੈ ਜੀ। ਸਭ ਤੋਂ ਪਹਿਲੀ ਵਾਰ ਹੈਗੀ ਇਹਨਾਂ ਦੀ ਭਾਰਤ ਮਾਤਾ ਦੀ ਵਾਰ, ਭਾਰਤ ਮਾਤਾ ਦੀ ਵਾਰ। ਇਸ ਤੋਂ ਬਾਅਦ ਤੁਸੀਂ ਲਿਖਣਾ ਹੈਗਾ ਨੰਬਰ ਦੋ ਤੇ ਇਹਨਾਂ ਦਾ ਆ ਜਾਂਦਾ ਜੀ ਸਰਹੰਦ ਦੀ ਵਾਰ, ਠੀਕ ਹੈ। ਇਸ ਤੋਂ ਬਾਅਦ ਨੰਬਰ ਤਿੰਨ ਤੇ ਆਪਣਾ ਆ ਜਾਂਦਾ ਹੈਗਾ ਜੀ ਰਾਣੀ ਜਿੰਦਾ ਦੀ ਵਾਰ, ਰਾਣੀ ਜਿੰਦਾ ਦੀ ਵਾਰ, ਠੀਕ ਹੈ। ਇਸ ਤੋਂ ਬਾਅਦ ਜੋ ਕਿ ਇਹਨਾਂ ਦਾ ਨੌਜਵਾਨ ਹਿੰਦੀ ਰਚਨਾ ਇਹਨਾਂ ਦੀ ਜੀ, ਠੀਕ ਹੈ, ਨੌਜਵਾਨ ਹਿੰਦੀ ਨੂੰ, ਠੀਕ ਹੈ। ਇਹ ਨਾਈਨਥ ਕਲਾਸ ਦੀ ਪੁਸਤਕ ਆਪਣੀ ਹੈਗੀ ਹੈ, ਭਾਵ ਰਚਨਾ ਹੈਗੀ ਹੈ ਆਪਣੀ ਇਹ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਲਿਖਿਓ ਇਹਨਾਂ ਦੀ ਕਵਿਤਾ ਹੈਗੀ ਚਾਂਦਨੀ ਚੌਂਕ ਬੋਲਿਆ, ਚਾਂਦਨੀ ਚੌਂਕ ਬੋਲਿਆ। ਇਸ ਤੋਂ ਅਸੀਂ ਨੋਟ ਕਰਨਾ ਹੈਗਾ ਖੇਤਾਂ ਦਾ ਸਾਧੂ, ਠੀਕ ਹੈ ਜੀ, ਟੁੱਟੀ ਗੰਢੀ ਗਈ, ਟੁੱਟੀ ਗੰਢੀ ਗਈ, ਠੀਕ ਹੈ। ਇਹਦੇ ਵਿੱਚ ਚਾਲੀ ਮੁਕਤਾਂ ਦੇ ਬਾਰੇ ਦੱਸਿਆ ਹੋਇਆ ਹੈਗਾ ਜੀ, ਠੀਕ ਹੈ। ਇਸ ਤੋਂ ਅਸੀਂ ਨੋਟ ਕਰਨਾ ਹੈਗਾ ਕਾਲੀ ਗਾਂ ਗੁੱਜਰ ਗੋਰੀ, ਠੀਕ ਹੈ, ਜੋ ਪਿੱਛੇ ਆਪਾਂ ਕਰਕੇ ਆਏ ਸੀ ਪਿਛਲੀ ਕਲਾਸ ਦੇ ਵਿੱਚ, ਕਾਲੀ ਗਾਂ ਗੁੱਜਰ ਗੋਰੀ, ਠੀਕ ਹੈ। ਇਸ ਤੋਂ ਬਾਅਦ ਧੁੱਪ ਤੇ ਛਾਂ, ਠੀਕ ਹੈ ਜੀ। ਇਸ ਤੋਂ ਅਸੀਂ ਨੋਟ ਕਰਨਾ ਹੈਗਾ ਬੰਦਾ ਤੇ ਪਰਛਾਵਾਂ, ਬੰਦਾ ਤੇ ਪਰਛਾਵਾਂ, ਠੀਕ ਹੈ ਜੀ। ਇਸ ਤੋਂ ਅਸੀਂ ਨੋਟ ਕਰਨਾ ਹੈਗਾ ਆਲੇ ਭੋਲੇ, ਆਲੇ ਭੋਲੇ, ਠੀਕ ਹੈ। ਇਸ ਤੋਂ ਬਾਅਦ ਅਸੀਂ ਨੋਟ ਕਰੋ ਕਵਿਤਾ ਗੁੰਜੇ ਗੀਤ, ਠੀਕ ਹੈ ਜੀ। ਇਹ ਪੁਆਇੰਟ ਨੇ ਬਹੁਤ ਹੀ ਤੁਸੀਂ ਯਾਦ ਕਰਨੀ ਕਰਨੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਨਾ ਲਾਸਟ ਪੁਆਇੰਟ ਰਹਿ ਚੁੱਕਾ ਅੱਜ ਦੀ ਕਲਾਸ ਦਾ ਆਪਣਾ, ਜੋ ਕਿ ਵਿਧਾਤਾ ਸਿੰਘ ਤੀਰ ਜੀ ਨੂੰ ਭਾਰਤ ਸਰਕਾਰ ਵੱਲੋਂ ਪ੍ਰਗਤੀਸ਼ੀਲ ਲੇਖਕ ਤੇ ਸੁਤੰਤਰਤਾ ਸੰਗਰਾਮੀ ਹੋਣ ਕਰਕੇ ਇੱਕ ਤਾਮਰ ਪੱਤਰ ਦੇ ਕੇ ਸਨਮਾਨ ਕੀਤਾ ਸੀਗਾ ਜੀ, ਠੀਕ ਹੈ। ਇਹਨਾਂ ਨੂੰ ਤਾਮਰ ਪੱਤਰ ਸਰਕਾਰ ਵੱਲੋਂ ਦਿੱਤਾ ਗਿਆ ਸੀਗਾ, ਠੀਕ ਹੈ ਜੀ। ਕਿਉਂ ਦਿੱਤਾ ਗਿਆ ਸੀਗਾ? ਵੀ ਇਹ ਪ੍ਰਗਤੀਸ਼ੀਲ ਲੇਖਕ ਤੇ ਸੁਤੰਤਰਤਾ ਸੰਗਰਾਮੀ ਹੋਣ ਦੇ ਕਰਕੇ, ਠੀਕ ਹੈ ਜੀ। ਤੁਸੀਂ ਗੱਲ ਨੋਟ ਕਰ ਲਿਓ ਵੀ ਕਿਹਦੀ ਗੱਲ ਦਿੱਤਾ ਸੀਗਾ ਇਹ ਪ੍ਰਗਤੀਸ਼ੀਲ ਲੇਖਕ ਤੇ ਸੁਤੰਤਰਤਾ ਸੰਗਰਾਮੀ ਹੋਣ ਕਰਕੇ, ਠੀਕ ਹੈ ਜੀ। ਤਾਂ ਅੱਜ ਦੀ ਆਪਣੀ ਕਲਾਸ ਇੰਨੀ ਕੁ ਸੀਗੀ, ਠੀਕ ਹੈ। ਜੋ ਵਿਧਾਤਾ ਸਿੰਘ ਤੀਰ ਜੀ ਦੇ ਬਾਰੇ ਆਪਣੇ ਮੇਨ ਮੇਨ ਪੁਆਇੰਟ ਸੀਗੇ, ਉਹ ਆਪਾਂ ਸਾਰੇ ਸਾਰੇ ਡਿਟੇਲ ਦੇ ਵਿੱਚ ਆਪਾਂ ਕਰ ਚੁੱਕੇ ਹਾਂਗੇ, ਠੀਕ ਹੈ ਜੀ। ਤੇ ਇਸ ਕਲਾਸ ਜੋ ਪੀ ਡੀ ਐਫ ਹੋਵੇਗਾ ਉਹ ਤੁਹਾਨੂੰ telegram channel ਤੇ ਮਿਲ ਜਾਏਗਾ, ਠੀਕ ਹੈ। ਤੇ ਅੱਜ ਸ਼ਾਮ ਨੂੰ ਆਪਣੀ ਸੱਤ ਪੀ ਐਮ ਤੇ ਕਲਾਸ ਸ਼ੁਰੂ ਹੋਣ ਜਾ ਰਹੀ ਹੈਗੀ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਮਿਕਸ ਐਮ ਸੀ ਕਿਊ ਕਰਾਂਗੇ, ਠੀਕ ਹੈ, ਜੋ ਕਿ ਆਪਣੇ ਲਈ ਇੰਪੋਰਟੈਂਟ ਰਹਿਣ ਵਾਲੇ ਹੈਗੇ, ਠੀਕ ਹੈ ਜੀ। ਹਰ ਰੋਜ਼ ਆਪਾਂ ਤੀਹ ਤੋਂ ਪੈਂਤੀ ਕੁਐਸਚਨ ਕਰਿਆ ਕਰਾਂਗੇ ਜੀ, ਠੀਕ ਹੈ। ਤਾਂ ਸੱਤ ਵਜੇ ਤੁਸੀਂ ਸਾਰਿਆਂ ਨੇ ਜ਼ਰੂਰ ਆਪਣੇ ਚੈਨਲ ਤੇ ਆ ਕੇ ਲਾਈਵ ਕਲਾਸ ਦੇ ਵਿੱਚ ਜੁੜਨਾ ਹੈ, ਠੀਕ ਹੈ ਜੀ। ਤੇ ਕੱਲ੍ਹ ਦੀ ਜੋ ਆਪਣੀ ਕਲਾਸ ਰਹਿਣ ਵਾਲੀ ਹੈਗੀ, ਤੁਸੀਂ ਕਿਹੜਾ ਕਵੀ ਕਰਨਾ ਹੈ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਨਹੀਂ ਮੈਂ ਆਪਦੇ ਅਕੋਰਡਿੰਗ ਕਰਵਾ ਦੇਵਾਂਗਾ, ਠੀਕ ਹੈ ਜੀ। ਚਲੋ ਜੀ, ਮਿਲਦੇ ਤੁਹਾਨੂੰ ਕੱਲ੍ਹ ਦੀ ਕਲਾਸ ਦੇ ਵਿੱਚ, ਧੰਨਵਾਦ ਜੀ, ਠੀਕ ਹੈ। ਕੱਲ੍ਹ ਦੀ ਕਲਾਸ ਦੇ ਵਿੱਚ ਨਹੀਂ, ਸੱਤ ਪੀ ਐਮ ਦੀ ਕਲਾਸ ਦੇ ਵਿੱਚ, ਠੀਕ ਹੈ ਜੀ। ਤਾਂ ਜ਼ਰੂਰ ਸਾਰਿਆਂ ਨੇ ਜੁਆਇਨ ਕਰਿਓ ਉੱਥੇ ਆ ਕੇ, ਠੀਕ ਹੈ।